ਬਹੁਤ ਜਲਦੀ ਥਕਾਵਟ ਹੋ ਜਾਂਦੀ ਆ, ਥੱਕੇ ਮਹਿਸੂਸ ਕਰਦੇ ਹੋ, ਥੋੜਾ ਜਿਹਾ ਕੰਮ ਕਰਦੇ ਹੋ ਫਿਰ ਥੱਕ ਜਾਂਦੇ ਹੋ, ਡੇ ਟਾਈਮ ਕੰਮ ਕਰਨ ਦਾ ਬਿਲਕੁਲ ਮਨ ਨਹੀਂ ਕਰਦਾ। ਇਹ ਸਾਈਨ ਸਿੰਪਟਮਸ ਹੋ ਸਕਦੇ ਆ ਵਿਟਾਮਿਨ ਡੀ ਦੀ ਕਮੀ ਦੇ। ਵਿਟਾਮਿਨ ਡੀ ਯੂਜੂਲੀ ਆਪਾਂ ਨੂੰ ਸਨਲਾਈਟ ਤੋਂ ਮਿਲਦਾ। ਮੈਕਸਿਮਮ ਜੋ ਵਿਟਾਮਿਨ ਡੀ ਬਾਡੀ ਨੇ ਅਬਜ਼ਰਬ ਕਰਨਾ ਹੈ, ਉਹ 8:30 ਤੋਂ 8:50 ਵਾਲੀ ਧੁੱਪ, ਯਾਨੀ ਕਿ ਸਵੇਰ ਵਾਲੀ ਸੈਂਦੀ ਧੁੱਪ ਜਿਹਨੂੰ ਆਪਾਂ ਕਹਿੰਦੇ ਆ, ਸਨਲਾਈਟ ਨਾਲ ਵਿਟਾਮਿਨ ਡੀ ਪੂਰਾ ਹੁੰਦਾ ਹਨਾ। ਬਹੁਤ ਸਾਰੇ ਸਪਲੀਮੈਂਟਸ ਨੇ, ਬਹੁਤ ਸਾਰੀਆਂ ਚੀਜ਼ਾਂ ਤੋਂ ਤੁਸੀਂ ਵਿਟਾਮਿਨ ਡੀ ਦੇ ਲੈਵਲ ਨੂੰ ਪੂਰਾ ਕਰ ਸਕਦੇ ਹੋ, ਪਰ ਸਰਟਨ ਡਾਈਟਰੀ ਸੋਰਸਸ ਜਿਨ੍ਹਾਂ ਚੋਂ ਟਰੇਸ ਅਮਾਉਂਟਸ 'ਚ ਤੁਹਾਨੂੰ ਪੂਰਾ ਕੀਤਾ ਜਾ ਸਕਦਾ ਤੇ ਤੁਸੀਂ ਇਸ ਥਕਾਵਟ ਨੂੰ ਹਮੇਸ਼ਾ ਲਈ ਬਾਏ ਬਾਏ ਕਹਿ ਸਕਦੇ ਹੋ। ਮਿਲਕ ਸੋਰਸਸ ਹੋ ਸਕਦੇ ਨੇ, ਕਰਡ ਦੇ ਵਿੱਚੋਂ ਥੋੜੀ ਬਹੁਤ ਮਾਤਰਾ ਚੋਂ, ਟਰੇਸ ਐਲੀਮੈਂਟਸ ਤੋਂ, ਨਿਗਲੀਜੀਬਲ ਜਿਹਨੂੰ ਆਪਾਂ ਕਹਿ ਸਕਦੇ ਹਾਂ, ਨਾ ਮਾਤਰ ਦੇ ਬਰਾਬਰ ਹਨਾ। ਮਸ਼ਰੂਮ ਦਾ ਸੂਪ ਪੀ ਸਕਦੇ ਹੋ, ਮਸ਼ਰੂਮਸ 'ਚ ਗੁੱਡ ਅਮਾਉਂਟ 'ਚ ਮਿਲ ਜਾਂਦਾ। ਤਾਂ ਸਭ ਤੋਂ ਪਹਿਲਾਂ ਜਦੋਂ ਤੁਸੀਂ ਸਿੰਪਟਮਸ ਤੇ ਧਿਆਨ ਦਿੰਦੇ ਹੋ ਤਾਂ ਕੋਸ਼ਿਸ਼ ਕਰੋ ਕਿ ਵਿਟਾਮਿਨ ਡੀ ਦਾ ਬਲੱਡ ਲੈਵਲ ਦਾ ਟੈਸਟ ਜ਼ਰੂਰ ਚੈੱਕ ਕਰਾਓ। ਜੇਕਰ ਉਹਦੇ 'ਚ ਲੋ ਆਉਂਦਾ ਤਾਂ ਫਸਟ ਪ੍ਰੈਕਟਿਸ ਜਿਹੜੀ ਤੁਸੀਂ ਕਰਨੀ ਆ, ਉਹ ਈਦਰ ਸਨਲਾਈਟ, ਸੈਂਦੀ ਧੁੱਪ, ਦੂਜਾ ਤੁਸੀਂ ਇਹਨੂੰ ਮਾਧਿਅਮ ਦੇ ਰਾਹੀਂ ਤੁਸੀਂ ਬੇਸਿਕਲੀ ਸਪਲੀਮੈਂਟੇਸ਼ਨ ਦੇ ਰੂਪ 'ਚ ਪੂਰਾ ਕਰ ਸਕਦੇ ਹੋ। ਥਰਡ ਆ ਬੇਸਿਕਲੀ ਤੁਸੀਂ ਇਹਨੂੰ ਡਾਈਟਰੀ ਰੂਪ 'ਚ ਵੀ ਪੂਰਾ ਕਰ ਸਕਦੇ ਹੋ, ਪਰ ਡਾਈਟਰੀ 'ਚ ਆਪਾਂ ਨੂੰ ਮਿਹਨਤ ਬਹੁਤ ਜ਼ਿਆਦਾ ਕਰਨੀ ਪਊਗੀ ਤੇ ਉਹਦੀ ਉਨੀ ਡੋਜ਼ ਨੂੰ ਜਿੰਨੀ ਤੁਹਾਡੀ ਬਾਡੀ ਨੂੰ ਨੀਡਡ ਆ, ਡਾਈਟਰੀ ਪੈਰਾਮੀਟਰਸ ਦੇ ਥਰੂ ਪੂਰਾ ਕਰਨਾ ਪਊਗਾ। ਤਾਂ ਫਸਟ ਹੈਂਡ ਅਪਰੋਚ ਡਾਈਟੀਸ਼ੀਅਨ ਨੂੰ ਮਿਲ ਕੇ, ਡਾਈਟਰੀ ਸੋਰਸਸ ਬਾਰੇ ਜਾਣ ਕੇ ਤੁਸੀਂ ਇਹਨੂੰ ਪੂਰਾ ਕਰ ਸਕਦੇ ਹੋ। ਤਾਂ ਹਮੇਸ਼ਾ ਮੈਂ ਕਹੂੰਗਾ ਤੇ ਹਮੇਸ਼ਾ ਕਹਿਣਾ ਰਹਿਣਾ ਵੀ ਸ਼ੇਅਰਿੰਗ ਦੀ ਆਦਤ ਬਣਾਓ। ਤਾਂ ਸ਼ੇਅਰਿੰਗ ਤੁਹਾਡੇ ਥਾਟਸ ਨੂੰ ਵੀ ਕਲੀਅਰ ਕਰਦੀ ਹੈ ਤੇ ਸ਼ੇਅਰਿੰਗ ਹੈਲਪ ਵੀ ਕਰਦੀ ਆ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਜਿਹਦੇ ਨਾਲ ਤੁਸੀਂ ਬਹੁਤ ਛੋਟੇ ਸਮੇਂ 'ਚ ਚੀਜ਼ਾਂ ਨੂੰ ਜਾਣਨ ਦੀ ਕੋਸ਼ਿਸ਼ ਕੀਤੀ ਤੇ ਕਾਮਯਾਬ ਵੀ ਹੋਏ ਹੋ, ਵਿਟਾਮਿਨ ਡੀ ਨੂੰ ਕਿਵੇਂ ਪੂਰਾ ਕੀਤਾ ਜਾ ਸਕਦਾ। ਸ਼ੇਅਰ ਕਰਨਾ, ਲਾਈਕ ਕਰਨਾ ਤੇ ਕਮੈਂਟ ਕਰਨਾ ਨਾ ਭੁੱਲਿਓ ਦੋਸਤੋ।